ਦਿਲਬਾਗ ਮੇਰੇ ਨਾਲ ਗੱਲ ਕਰ ਲੈਂਦਾ ਵੀ ਮੇਰੀ ਗੱਲ ਸੁਣ, ਹੁਣ ਜਿੱਧਰ ਭੂਆ ਤੁਹਾਡੇ ਘਰ ਆਈ ਆ, ਇਹ ਸਾਨੂੰ ਕਿਤੇ ਦੱਸ ਕੇ ਆਈ ਆ?
ਆਹੋ।
ਸਾਨੂੰ ਦੱਸਿਆ ਹੀ ਨਹੀਂ ਆ। ਮੈਂ ਘਰ ਹੀ, ਮੈਨੂੰ ਪੁੱਛ ਲੈਂਦੀ ਕੀ ਕਰਨਾ ਵਾ, ਮੈਂ ਵੀ ਗੱਲ ਕਰ ਲੈਂਦਾ ਭੂਆ ਨਾਲ ਜਾਂ ਫੁੱਫੜ ਨਾਲ। ਕੋਈ ਗੱਲ ਨਹੀਂ ਭੂਆ ਜੀ, ਅਸੀਂ ਝੋਨੇ ਪੈਸੇ ਦੇ ਦਾਂਗੇ। ਤੂੰ ਦੱਸ ਅਸੀਂ ਸਹੀ ਆ ਜਾਂ ਗਲਤ ਵਾ? ਮੈਨੂੰ ਵੀ ਇਹੋ ਗੱਲ ਦਾ ਗੁੱਸਾ ਆਉਣ ਡਿਆ ਵਾ, ਦਿਲਬਾਗ ਭਾਈ ਨੇ ਉਹਨੂੰ ਜੋ ਫੋਨ ਕੀਤਾ, ਮੈਨੂੰ ਫੋਨ ਕਰਦਾ। ਲਵਲੀ ਨੂੰ ਫੋਨ ਕਰਕੇ ਕਹਿੰਦਾ ਵਾ ਵੀ ਲੱਖ ਰੁਪਏ ਦੇ ਮੈਨੂੰ।
ਤੇ ਭਾਜੀ ਵੀ ਨਾਲ ਹੀ ਰਲੇ ਆ, ਉਹ ਕਿਹੜਾ ਵੱਖਰੇ ਆ? ਜਿੱਦਾਂ ਦੀਦੀ ਕਹਿੰਦੇ ਆ ਨਾ, ਤੇ ਭਾਜੀ ਵੀ ਉਦਾਂ ਹੀ ਕਰਦੇ ਆ।
ਹੋਰ ਕੀ ਆ ਸੰਦੀਪ, 2-2.5 ਸਾਲ ਦੀ ਕਮਾਈ ਆ, ਨੱਪ ਕੇ ਬੈਠੇ ਆ, ਦੇਣਾ ਪੈਸੇ ਉਹਨਾਂ ਕੋਲ ਕਿਉਂ ਮੰਗਣ ਡੇ ਆ?
ਦਲਜੀਤ, ਕੀ ਹੋ ਗਿਆ ਜੇ ਲਵਲੀ ਕੋ ਪੈਸੇ ਮੰਗ ਲਏ ਆ ਤੇ? ਆਖਰ ਤਾਂ ਨਹੀਂ ਆ ਗਈ ਕੋਈ ਵੀ। ਉਹ ਮੈਂ ਨਹੀਂ ਗਈ ਉਧਰ, ਭਰਾ ਤੇਰੇ ਨੇ ਫੋਨ ਕੀਤਾ ਸੀ ਤੇ ਮੈਂ ਫੇਰ ਹੀ ਗਈ ਸੀ। ਉਹਨੇ ਹੀ ਗੱਲ ਕੀਤੀ ਸੀ ਲਵਲੀ ਨਾਲ। ਜੇ ਬਹੁਤੀ ਗੱਲ ਵਾ ਨਾ ਤੇ ਉਹਨੂੰ ਫੋਨ ਕਰਕੇ ਤੇ ਪੁੱਛ ਲਾ।
ਤੇ ਭੂਆ ਜੀ ਇਰਾਦੇ 'ਚ ਇਹ ਸੀ ਵੀ ਚੱਲ ਉਹ ਟੁੱਟ ਜੂਗੀ ਤੇ ਚੱਲ ਤੁਹਾਡੇ ਪੈਸੇ ਦੇ ਦੇਣਗੇ। ਉਹ ਇਹਨਾਂ ਨੂੰ ਹੁਣ ਪਤਾ ਕੀਤਾ ਵਾ ਖਰੇ ਸਵੇਰੇ ਕਿਤੇ, ਉਹ ਕਹਿੰਦੇ ਆ ਵੀ ਮੁਸ਼ਕਲ ਵਾ, ਹਲੇ ਨਹੀਂ ਗੀ ਟੁੱਟਣੀ ਹੈਗੀ।